ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi. ਅੱਜ ਲੋਹੜੀ ਦਾ ਤਿਉਹਾਰ ਹੈ, ਤਾਂ ਜਿੱਥੇ ਜੱਟ ਦਾ ਮੱਝਾਂ ਦਾ ਗੋਹਾ ਜਿਹੜਾ ਹੁੰਦਾ ਹੈ, ਉਹ ਇੱਥੇ ਪੱਚੀ ਰੁਪਏ ਦੀ ਜਿਹੜੀ ਇਹ ਪਾਥੀ ਵਿਕ ਰਹੀ ਹੈ, ਜਿਸ ਨੂੰ ਅਸੀਂ ਸ਼ਾਇਦ ਕਦੇ ਜੱਟ ਨੇ, ਜ਼ਿਮੀਂਦਾਰ ਨੇ ਸੋਚਿਆ ਹੀ ਨਹੀਂ ਹੁੰਦਾ ਕਿ ਇਹ ਚੀਜ਼ ਵੀ ਇੱਕ ਬਿਜ਼ਨਸ ਹੈਗਾ ਹੈ, ਕਿਉਂਕਿ ਜਿਵੇਂ ਜਿਵੇਂ ਤਿਉਹਾਰ ਆਉਂਦੇ ਨੇ, ਜਿਵੇਂ ਲੋਹੜੀ ਤੇ ਅਗਨੀ ਅ, ਜਿਹੜੀ ਦਹਨ ਕੀਤੀ ਜਾਂਦੀ ਹੈ, ਤਾਂ ਉਹ ਸ਼ਹਿਰਾਂ ਦੇ ਵਿੱਚ ਤਾਂ ਲੱਕੜਾਂ ਦੀ ਬਹੁਤ ਕਮੀ ਹੁੰਦੀ, ਤਾਂ ਉੱਥੇ ਇਹ ਪਾਥੀਆਂ ਸੌ ਰੁਪਏ ਦੀਆਂ ਚਾਰ ਪਾਥੀਆਂ ਵਿਕ ਰਹੀਆਂ। ਤੁਸੀਂ ਸੋਚੋ, ਤੇ ਜਗ੍ਹਾ ਜਗ੍ਹਾ ਤੇ ਸਟਾਲਾਂ ਲੱਗੀਆਂ ਹੋਈਆਂ ਨੇ। ਬਾਈ ਜੀ ਖੜੇ ਨੇ, ਤੁਸੀਂ ਵੇਚ ਰਹੇ ਹੋ ਬਾਈ ਜੀ?
ਜੀ ਸਰ।
ਤੇ ਅ, ਕਿੱਥੋਂ ਫਿਰ ਖਰੀਦ ਕੇ ਲਿਆਂਦੇ ਹੋ, ਮਤਲਬ ਇਹ ਸਾਰੀਆਂ ਜਿਹੜੀਆਂ?
ਇਹ ਪਿੰਡਾਂ ਵਿੱਚ ਖਰੀਦ ਲਾਉਂਦੇ ਆ ਸਰ।
ਅੱਛਾ, ਪਿੰਡਾਂ 'ਚ ਖਰੀਦ ਕੇ ਲਿਆਂਦੇ ਹੋ।
ਹਾਂਜੀ, ਉਧਰ ਸੇ ਸੱਤ ਅੱਠ ਰੁਪਏ ਪਾਥੀ ਮਿਲਦੀ ਹੈ, ਇੱਧਰ ਫਿਰ ਵੇਚਦੇ।
ਅੱਛਾ ਅੱਛਾ, ਜ਼ਿਮੀਂਦਾਰ ਤੋਂ ਖਰੀਦ ਕੇ ਲਿਆਂਦੇ ਹੋ।
ਹਾਂਜੀ ਹਾਂਜੀ, ਜ਼ਿਮੀਂਦਾਰ ਹੈ।
ਤੇ ਇੱਥੇ ਮਤਲਬ ਸੌ ਦੀਆਂ ਕੋਈ ਚਾਰ ਵੇਚ ਰਿਹਾ ਹੈ ਕੋਈ?
ਹਾਂਜੀ, ਕੋਈ ਪੰਜ ਵੇਚ ਰਿਹਾ, ਕੋਈ ਛੇ ਵੀ ਦੇ ਦਿੰਦਾ, ਜੈਸਾ ਰੇਟ ਬੰਦਾ ਬੰਦਾ ਦੇ ਦਿੰਦਾ ਜੀ।
ਮਤਲਬ ਅੱਜ ਇਹ ਵੇਖੋ ਵੀ ਜੱਟ ਜ਼ਿਮੀਂਦਾਰ ਦੀਆਂ ਚੀਜ਼ਾਂ ਵੇਖੋ, ਸ਼ਹਿਰਾਂ 'ਚ ਤਿੰਨ ਗੁਣਾ ਆ ਕੇ ਵਿਕ ਰਹੀਆਂ ਨੇ ਨਾ।
ਹਾਂਜੀ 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 ਸਰ।
ਤੇ ਕਿੰਨਾ ਕੁ ਫਿਰ ਸਮਾਨ ਕਦੋਂ ਤੱਕ ਲੋਕ ਫਿਰ ਲੈ ਜਾਂਦੇ ਨੇ ਆਰਾਮਦਾਰੀ ਨਾਲ?
ਹਾਂਜੀ ਹਾਂਜੀ ਸਰ, ਆਰਾਮ ਲੈ ਜਾਂਦੇ, ਸ਼ਾਮ ਤੱਕ ਵਿਕ ਜਾਂਦੀ ਹੈ ਸਾਰੀ।
ਲੈ ਸ਼ਾਮ ਤੱਕ ਵਿਕ ਜਾਂਦੇ ਨੇ।
ਹਾਂਜੀ।
ਤੇ ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਹੋ?
बस दो तीन साल से वही हुआ है, बाकी काम तो काफ़ी टाइम से चल रहा है सर।
ਅੱਛਾ, ਦੋ ਤਿੰਨ ਸਾਲ ਤੋਂ ਕਰ ਰਹੇ ਹੋ।
हाँ।
ਤੇ ਇਹ ਫਿਰ ਇਹ ਕਿੰਨਾ ਮਾਲ ਖਰੀਦਿਆ, ਗਿਣਤੀ ਫਿਰ ਹੈਗੀ ਸਾਰੀ?
ये सर ਪੰਜ ਸੱਤ ਰੁਪਏ ਅੱਠ ਰੁਪਏ ਪਰ ਪਾਥੀ ਦਿੰਦੇ हैं एक।
ਅੱਛਾ, ਇਹ ਗਿਣਤੀ ਕਰਕੇ ਲਿਆਂਦੀ। ਇਹ ਕਿੰਨੀ ਪਾਥੀ ਹੋਣੀ ਹੈ?
हाँ, गिनती करे। ये है पाँच सौ पाथी है करीब।
ਪੰਜ ਸੌ ਪਾਥੀ, ਮੰਨ ਲਓ ਅਸੀਂ ਇੱਕ ਵੀਹ ਲਾਏ ਤਾਂ ਪੰਜ ਪੰਜ ਤੋਂ ਦਸ, ਦਸ ਹਜ਼ਾਰ ਦੀ ਹੈਗੀਆਂ ਨੇ।
दस हज़ार दी है बस।
ਦਸ ਹਜ਼ਾਰ ਦੀ ਇਹ ਪ- ਗੋਹਾ ਹੈਗਾ ਜਿਹੜਾ ਮੱਝਾਂ ਦਾ ਹੁੰਦਾ ਨਾ।
जी सर।
ਤੇ ਇਹ ਤੁਸੀਂ ਵੀ ਕੰਮ ਕਰ ਰਹੇ ਹੋ?
ये थोड़ा गीली हो गई है ना ਤਾਂ। हाँ हाँ ये।
हाँ जी, लकड़ हमारा भी है जी।
ਅੱਛਾ, ਤੇ ਤੁਸੀਂ ਕਿੱਥੋਂ ਲੋਕਲ ਹੋ?
हाँ, लकड़। हाँ जी।
ਤੇ ਤੁਸੀਂ ਆਪ ਬਣਾਉਂਦੇ ਹੋ ਕਿ ਖਰੀਦਦੇ ਹੋ?
हम तो खरीदते हैं जी।
ਖਰੀਦਦੇ ਹੋ।
हाँ जी।
ਤੁਸੀਂ ਫਿਰ ਕਿੰਨੇ ਰੁਪਏ ਦੀ ਖਰੀਦਦੇ ਹੋ ਉੱਥੋਂ?
हम बारह तेरह तारीख लग्गा लगाते हैं बेचने का, बारह तारीख को माल डाल देते हैं यहाँ पे।
ਨਹੀਂ ਨਹੀਂ, ਤੁਸੀਂ ਆਪ ਬਣਾ ਦੇ, ਅੱਗੇ ਜ਼ਿਮੀਂਦਾਰ ਤੋਂ ਖਰੀਦਦੇ ਹੋ ਕਿੱਥੋਂ?
हाँ जी, हाँ जी।
ਉਹ ਅੱਛਾ, ਉਹ ਤੋਂ ਪੰਜ ਛੇ ਰੁਪਏ ਦੀ ਖਰੀਦ ਲੈਂਦੇ ਹੋ ਤੇ ਸ਼ਾਮ ਤੱਕ ਵਿਕ ਜਾਂਦੀ ਸਾਰੀ।
हाँ जी, हाँ जी, हाँ जी। हाँ, रह भी जाती हैं, बिक भी जाती हैं।
ਤੇ ਵਧੀਆ ਕੰਮ ਹੈ ਨਾ ਮਤਲਬ
एक दिन का काम है, बढ़िया क्या है इसमें, एक दिन का काम है।
ਹੈ ਨਹੀਂ, ਦਿਹਾੜੀ ਤਾਂ ਬਣ ਜਾਂਦੀ ਹੈ।
कुछ दाढ़ी क्या, आप ऐसा मान लो अब रेट नहीं मिल रहा।
ਅੱਛਾ ਅੱਛਾ,
हाँ, अब के रोड़ी में दम नहीं है।
ਲੋਹੜੀ 'ਚ ਦਮ ਨਹੀਂ ਹੈਗਾ, ਮਤਲਬ ਤਿਉਹਾਰਾਂ, ਮਤਲਬ ਲੋਕਾਂ ਕੋਲ ਪੈਸਾ ਨਹੀਂ ਹੈਗਾ।
अब का नहीं है दम। अब ये तो पैसा है नहीं, बना रहे हैं, नहीं बना रहे हैं।
ਹਾਂ, ਨਹੀਂ, ਹਾਲੇ ਸਮਾਂ ਵੀ ਹਾਲੇ ਪਿਆ ਨਾ, ਟਾਈਮ ਪਿਆ।
हाँ, यही है।
ਬਿਲਕੁਲ, ਵੇਖੋ ਇਹ ਜਿਹੜੀਆਂ ਪਾਥੀਆਂ ਹੈਗੀਆਂ ਨੇ, ਪਿੰਡਾਂ ਤੋਂ ਪੰਜ ਪੰਜ ਰੁਪਏ ਦੀ ਕਹਿੰਦੇ ਖਰੀਦ ਕੇ ਲਿਆਂਦੀ, ਤਾਂ ਹੁਣ ਸ਼ਹਿਰਾਂ 'ਚ ਆ ਕੇ ਤਿੰਨ ਗੁਣਾ ਰੇਟ ਹੋ ਚੁੱਕਿਆ ਇਹਨਾਂ ਦਾ, ਚਾਰ ਗੁਣਾ। ਤੇ ਇੱਥੋਂ ਹੀ ਅਸੀਂ ਇਹ ਵੀ ਸੋਚ ਸਕਦੇ ਹਾਂ ਕਿ ਜਿਹੜਾ ਜੱਟ ਜ਼ਿਮੀਂਦਾਰ ਹੈਗਾ, ਉਹ ਰੀਸਾਈਕਲ ਕਰਕੇ ਕਿੰਨੀਆਂ ਚੀਜ਼ਾਂ ਤੋਂ ਕੀ ਕੁਝ ਬਣਾ ਸਕਦਾ। ਜਿਵੇਂ ਕੋਈ ਤਿਉਹਾਰ ਆਉਂਦਾ ਹੈ ਤਾਂ ਆਪਣੀ ਚੀਜ਼ ਨੂੰ ਜੇਕਰ, ਜਿਵੇਂ ਕਹਿੰਦੇ ਨੇ ਕਿ ਖੁਦ ਜਦੋਂ ਅਸੀਂ ਵੇਚਣਾ ਸਿੱਖਾਂਗੇ ਤਾਂ ਫਿਰ ਅਸੀਂ ਬਹੁਤ ਤਰੱਕੀ ਕਰਾਂਗੇ। ਤਾਂ ਇਹ ਜਿਹੜੀਆਂ ਪਾਥੀਆਂ ਨੇ, ਜਿਨ੍ਹਾਂ ਨੂੰ ਅਸੀਂ ਰੂੜੀਆਂ ਤੇ ਸਵੇਰੇ ਉੱਠਦੇ ਸਾਰ ਗੋਹਾ ਜਿਹੜਾ ਸੁੱਟਦੇ ਹਾਂ, ਜੇਕਰ ਇਹਨਾਂ ਨੂੰ ਇਸ ਪਾਥੀ ਰੂਪ 'ਚ ਤਿਆਰ ਕੀਤਾ ਜਾਵੇ ਤਾਂ ਤੁਸੀਂ ਵੀ ਇੱਕ ਵੱਡੇ ਜਾਂ ਇੱਕ ਵਧੀਆ ਬਿਜ਼ਨਸਮੈਨ ਬਣ ਸਕਦੇ ਹੋ। ਜਿਸ ਤਰੀਕੇ ਨਾਲ ਜਗ੍ਹਾ ਜਗ੍ਹਾ ਤੇ ਅੱਜ ਖਰੇ ਕਿੰਨੀਆਂ ਅ, ਲੱਖਾਂ ਦੀ ਗਿਣਤੀ ਜਿਹੜੀਆਂ ਪਾਥੀਆਂ ਅੱਜ ਵਿਕ ਜਾਣੀਆਂ ਨੇ ਇੱਥੇ। ਸੋ ਲੋਹੜੀ ਦਾ ਤਿਉਹਾਰ ਸਾਰਿਆਂ ਨੂੰ ਮੁਬਾਰਕਾਂ ਤੇ ਅ, ਜੁੜੇ ਰਹੋ Daily Post Punjabi ਨਾਲ। ਕੈਮਰਾ ਪਰਸਨ ਦਲੇਰ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।